ਪਰਾਲੀ ਸਾੜਨ ਦੇ ਸੰਬੰਧੀ ਗੱਲਬਾਤ ਕਰਦੇ ਹੋਏ kisan union Ugrahan ਦੇ ਆਗੂ ਨੇ ਤਹਿਸੀਲਦਾਰ ਨੂੰ ਸੁਣਾਈਆਂ ਖਰੀਆਂ ਖਰੀਆਂ ਤੇ ਕਿਹਾ ਕਿ ਜੇ ਡੀਸੀ ਅੱਗ ਬੁਝਾਉਣ ਬੁਝਾਉਂਦੇ ਫਿਰਦੇ ਨੇ ਤਾਂ ਇਹਨਾਂ ਨੂੰ ਐਡੇ ਵੱਡੇ ਅਹੁਦੇ ਦੇਣ ਦੀ ਕੀ ਲੋੜ ਆ, ਤਾਂ ਇਹਨਾਂ ਨੂੰ ਸਿੱਧਾ ਹੀ ਫਾਇਰ ਬ੍ਰਿਗੇਡ ਦੇ ਵਿੱਚ ਭਰਤੀ ਕਰੋ। ਤੇ ਤੁਸੀਂ ਵੀ ਦੇਖ ਸਕਦੇ ਹੋ ਫੁੱਲ ਵੀਡੀਓ।
ਡੀਸੀ ਤੋਂ ਲੈ ਕੇ ਅੱਗ ਬੁਝਾਉਂਦੇ ਫਿਰਦੇ ਨੇ। ਡੀਸੀਆਂ ਦਾ ਕੰਮ ਆ ਅੱਗ ਬੁਝਾਉਣਾ? ਵੀ ਅੱਗ ਬੁਝਾਉਂਦੇ ਫਿਰਨਗੇ? ਫਿਰ ਤਾਂ ਇਹ ਜਿਹੜੇ ਅੱਗ ਬੁਝਾਉਂਦੇ ਫਿਰਦੇ ਨੇ, ਆ ਪੁਲਿਸ ਮੁਲਾਜ਼ਮਾਂ ਨੂੰ ਲਈ ਫਿਰਦੇ ਹੋਣ ਐਸਪੀਡੀ ਤੱਕ, ਫਿਰ ਤਾਂ ਇਹਨਾਂ ਨੂੰ ਤੁਸੀਂ ਫਾਇਰ ਬ੍ਰਿਗੇਡ 'ਚ ਭਰਤੀ ਕਰੋ। ਫਿਰ ਇਹਨਾਂ ਨੂੰ ਐਡੀ ਐਡੀਆਂ ਕੁਰਸੀਆਂ ਦੇਣ ਦੀ ਕੀ ਲੋੜ ਆ? ਜੇ ਅੱਗ ਬੁਝਾਉਣ ਵਾਲੇ ਜੇ ਰੱਖਣੇ ਨੇ, ਫਿਰ ਤਾਂ ਇਹਨਾਂ ਨੂੰ ਫਾਇਰ ਬ੍ਰਿਗੇਡ 'ਚ ਰੱਖੋ, ਉਧਰ ਵਧਾਓ ਭਰਤੀ। ਜਾਂ ਐਂ ਅੱਗ ਬੁਝਾਉਣ ਲੱਗਣਾ ਆਪਾਂ ਨੇ। ਜਿਹੜਾ ਲੋਕਾਂ ਨੂੰ ਦੇਣ ਵਾਲੀਆਂ ਸਹੂਲਤਾਂ ਨੇ ਉਹ ਦਵੋ। ਡੀਏਪੀ ਦਾ ਕਿੱਡਾ ਲੋਕਾਂ ਨੇ ਸਮਾਨ ਪਾਇਆ, ਡੁਪਲੀਕੇਟ ਵਿਕਿਆ ਲੋਕਾਂ ਨੂੰ, ਅਠਾਰਾਂ ਅਠਾਰਾਂ ਬਾਈ ਬਾਈ ਸੌ ਦਾ ਥੈਲਾ ਵਿਕਿਆ। ਉੱਥੇ ਤਾਂ ਕੋਈ ਪ੍ਰਬੰਧ ਨਹੀਂ, ਕੋਈ ਗੌਰ ਨਹੀਂ। ਉਹਨਾਂ ਤੇ ਕਰੋ ਪਰਚੇ ਜਿਹੜੇ ਡੁਪਲੀਕੇਟ ਦਵਾਈਆਂ ਵੇਚਦੇ ਨੇ, ਕਿਸੇ ਦੀ ਕੋਈ ਗੌਰ ਹੀ ਨਹੀਂ। ਜਾਓ ਡੀਸੀ ਦੇ, ਡੀਸੀ ਵੀ ਉਹੀ ਗੱਲ ਆ, ਐਸਡੀਐਮ ਦੇ ਜਾਓ, ਐਸਡੀਐਮ ਦੀ ਵੀ ਉਹੀ ਗੱਲ ਆ। ਫੋਟੋਆਂ ਖਿੱਚ ਲਿਆਓ, ਫੋਟੋਆਂ ਖਿੱਚ ਕੇ ਵੀ ਸਾਡੇ ਦੱਸੋ ਕਿ ਕੀ ਕਰੋਗੇ? ਦਸ ਫਾਹੇ ਨੇ ਲੋਕਾਂ ਦੇ ਪਾਈ ਜਾਓ।
ਅੱਜ ਕੱਲ੍ਹ ਦਵਾਈ ਵੀ ਬਹੁਤ ਮਹਿੰਗੀ ਹੋ ਗਈ, ਉਹ ਡੀਏਪੀ ਦਾ ਰੇਟ ਨਹੀਂ ਦਿੰਦੇ ਦਵਾਈ ਦਸ ਦਸ ਹਜ਼ਾਰ ਦੀ ਪੂਰਾ।
ਨਾਲ ਉਹਨਾਂ ਦੇ ਮ- ਮੰਨ ਤਿੰਨ ਥੈਲਿਆਂ ਦੇ ਨਾਲ ਇੱਕ ਕਹਿੰਦਾ ਚੱਕੋ ਜੀ, ਨਾਲ ਇਹਦੇ ਡੀਏਪੀ ਦੇ ਨਾਲ ਲਾ ਦਿਓ ਇਹਨੂੰ ਦਵਾਈਆਂ ਨੂੰ। ਤਿੰਨ ਥੈਲਿਆਂ ਮਗਰ ਕਿਸੇ ਨੂੰ ਕੁਛ ਲਾਤਾ, ਕਿਸੇ ਨੂੰ ਕੁਛ ਲਾਤਾ। ਉੱਲੀ ਦੀ ਦਵਾਈ ਹੁਣ ਦੱਸੋ ਕਿਸਾਨ ਕੀ ਕਰੂਗਾ?
ਉੱਲੀ ਦੀ ਦਵਾਈ ਜੀਰੀ ਚ ਪੈਂਦੀ ਆ, ਕਣਕ ਨਾਲ ਜੱਟ ਤੇ ਕਰਦੀ।
ਇਹਦੇ ਲਈ ਬਹੁਤ ਵੱਡੀ ਦਿੱਕਤ ਆ ਵੀ ਕਿਸਾਨ ਦਾ ਹੱਲ ਦੱਸੋ ਵੀ ਭਾਈ ਕਿਸਾਨ ਆਹ ਕਰ ਲੇ।
ਕਿਸਾਨ ਤਾਂ ਵੀ ਮਰੇਗਾ, ਝਾੜ ਘਟ ਗਿਆ ਬਹੁਤ।
ਜੀਰੀ ਦਾ ਝਾੜ ਘਟ ਗਿਆ, ਪੰਦਰਾਂ ਪੰਦਰਾਂ ਲੱਖ ਦਾ ਟਰੈਕਟਰ ਆ ਜਿਹੜਾ ਇਹਨੂੰ ਸੁਪਰ ਸੀਡਰ ਨੂੰ ਖਿੱਚਦਾ, ਢਾਈ ਕਿੱਲੇ ਦਾ ਕਿਸਾਨ ਕਿੱਥੋਂ ਲੈ ਲੂਗਾ?